ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਜਰਸੀ ਸਿਟੀ ਨਿਊ ਜਰਸੀ ਤੋਂ ਵੀਰ ਕਵਲ।
ਤੁਹਾਡੇ ਇਸ ਮੈਸੇਜ ਤੋਂ ਪਹਿਲਾਂ ਜਿਹੜੇ ਲਾਈਵ ਕੁਝ ਮੈਸੇਜ ਨੇ, ਵੀਰ ਦਲਜੀਤ ਸਿੰਘ ਹੋਰਾਂ ਦਾ ਹੈ। ਡਾਕਟਰ ਸਾਹਿਬ ਜੀ, ਕਲਯੁਗ ਦੇ ਅਵਤਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਹੋਇਆ, ਸੋ ਉਹ ਨਰਕ ਕਿਵੇਂ ਹੋਇਆ?
ਜੀ
ਉਹ ਤਾਂ ਇਸ ਯੁੱਗ ਦਾ ਪਵਿੱਤਰ ਸਥਾਨ ਹੋਇਆ ਡਾਕਟਰ ਸਾਹਿਬ। ਕਮਲਜੀਤ ਸਿੰਘ ਮਾਨ ਲਿਖਦੇ ਨੇ, ਪਾਕਿਸਤਾਨ ਨਰਕ ਨਹੀਂ, ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਧਰਤੀ ਹੈ। ਜਸਵਿੰਦਰ ਸਿੰਘ ਲਿਖਦੇ ਨੇ, very good Singh Sahib, great, you are covering almost everything, so keep rolling, Waheguru always be with you. ਕਿ ਵੀ ਤੁਸੀਂ ਚੰਗਾ ਕੰਮ ਕਰ ਰਹੇ ਹੋ, ਵਾਹਿਗੁਰੂ ਤੁਹਾਨੂੰ ਸਦਾ ਹੀ ਤੁਹਾਡੇ ਨਾਲ ਰਹਿਣ।
ਜੀ ਜੀ
ਸੋ ਹੁਣ ਤੁਸੀਂ ਮੈਸੇਜ ਪੜ੍ਹੋ। ਬਹੁਤ ਬਹੁਤ ਸ਼ੁਕਰੀਆ ਸਾਰੇ ਵੀਰਾਂ ਦਾ।
ਜੀ ਡਾਕਟਰ ਸਾਹਿਬ, ਫੇਸਬੁੱਕ ਮੈਸੇਜ ਆਇਆ ਹੈ ਜਰਸੀ ਸਿਟੀ ਤੋਂ ਨਿਊ ਜਰਸੀ ਤੋਂ ਵੀਰ ਕਵਲਜੀਤ ਸਿੰਘ ਜੀ ਦਾ। ਇਹ ਲਿਖਦੇ ਹਨ ਤੇ ਇਹਨਾਂ ਦੀ ਲਿਖਤ ਦਾ ਵਿਸ਼ਾ ਹੈ Problems of current Indian political and culture system with respect to ancient times। ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਡਾਕਟਰ ਸਿੰਘ ਜੀ ਅਤੇ ਨੀਲਮ ਕੌਰ ਜੀ। ਬਾਪੂ ਸੂਰਤ ਸਿੰਘ ਖਾਲਸਾ ਤੇ ਮੇਰੀ ਪਿਛਲੀ ਲਿਖਤ ਨੂੰ ਪ੍ਰੋਗਰਾਮ ਵਿੱਚ ਸ਼ਾਮਲ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਉਮੀਦ ਕਰਦਾ ਹਾਂ ਕਿ ਖਾਲਸਾ ਜੀ ਦਾ ਸੰਘਰਸ਼ ਆਉਣ ਵਾਲੇ ਸਮੇਂ ਵਿੱਚ ਕੋਈ ਨਵੀਂ ਲਹਿਰ ਖੜੀ ਕਰਨ ਵਿੱਚ ਸਫਲ ਹੋਵੇ। ਜਦੋਂ ਵੀ ਮੈਨੂੰ ਸਮਾਂ ਲੱਗਦਾ ਹੈ, ਮੈਂ ਤੁਹਾਡੇ ਸ਼ੋਅ ਦੇਖਦਾ ਹਾਂ ਅਤੇ ਆਰਟੀਕਲ ਪੜ੍ਹਦਾ ਹਾਂ। ਹਾਲ ਹੀ ਦੇ ਮੁੱਦਿਆਂ ਸੰਬੰਧੀ ਭਰਪੂਰ ਜਾਣਕਾਰੀ ਤੇ ਉਸ ਪਿਛਲੇ ਇਤਿਹਾਸ ਤੇ ਪਕੜ ਲਿਖਤਾਂ ਨੂੰ ਦਿਲਚਸਪ ਬਣਾ ਦਿੰਦੀ ਹੈ। ਗਿਆਨਵਾਨ ਅਤੇ ਨਿਮਰਤਾ ਰੱਖਣ ਵਾਲੇ ਸਿੱਖ ਲੀਡਰ ਹੋਣ ਤੇ ਮੈਂ ਤੁਹਾਡੀ ਸ਼ਲਾਘਾ ਕਰਦਾ ਹਾਂ। ਮੈਂ ਪਿਛਲੇ ਹਫ਼ਤੇ ਦੇਖੀ ਬਾਲੀਵੁੱਡ ਫਿਲਮ ਮੋਹਨਜੋਦਾਰੋ ਬਾਰੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਹਾਂ, ਜਿਹੜੀ ਕਰੀਬ ਤਿੰਨ ਚਾਰ ਹਜ਼ਾਰ ਸਾਲ ਪੁਰਾਣੀ ਇੰਡਸ ਸਿਵਲਾਈਜੇਸ਼ਨ ਤੇ ਆਧਾਰਿਤ ਹੈ। ਇਹ ਫਿਲਮ ਚੰਗੀ ਹੈ, ਸਭ ਨੇ ਚੰਗਾ ਕੰਮ ਕੀਤਾ ਹੈ। ਹਾਲਾਂਕਿ ਇਹ ਲਵ ਸਟੋਰੀ ਹੈ, ਪਰ ਉਸ ਸਮੇਂ ਦੇ ਕਈ ਮਸਲਿਆਂ ਦੁਆਲੇ ਘੁੰਮਦੀ ਹੈ ਕਹਾਣੀ। ਉਹਨਾਂ ਵਿੱਚੋਂ ਕੁਝ ਮੁੱਦੇ ਇਸ ਤਰ੍ਹਾਂ ਹਨ। ਪਹਿਲਾ, ਮੋਹਨਜੋਦਾਰੋ ਦਾ ਲਾਲਚੀ ਅਤੇ ਹੈਵਾਨ ਰਾਜਾ ਜੋ ਪੈਸੇ ਅਤੇ ਤਾਕਤ ਦੇ ਨਸ਼ੇ ਵਿੱਚ ਅੰਨ੍ਹਿਆ ਹੋ ਕੇ ਆਪਣੇ ਹੀ ਲੋਕਾਂ ਤੇ ਜ਼ੁਲਮ ਕਰਦਾ ਹੈ। ਦੂਸਰਾ, ਰਾਜੇ ਦੇ ਖਿਲਾਫ ਕੋਈ ਵੀ ਨਹੀਂ ਬੋਲ ਸਕਦਾ, ਨਾ ਉਸ ਦਾ ਪਰਿਵਾਰ, ਨਾ ਮੰਤਰੀ, ਨਾ ਉਸ ਦੇ ਸੁਰੱਖਿਆ ਕਰਮਚਾਰੀ। ਤੀਸਰਾ, ਸਮਾਜ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਹੈ, ਉੱਚੀ ਜਮਾਤ ਤੇ ਹੇਠਲੀ ਜਮਾਤ। ਫਲਸਰੂਪ ਲੋਕਾਂ ਨੂੰ ਜਾਤ ਪਾਤ ਵਿੱਚ ਵੰਡਿਆ ਹੋਇਆ ਹੈ। ਉੱਚਿਆਂ ਨੂੰ ਵੀ ਆਈ ਪੀ ਵਾਂਗ ਰੱਖਿਆ ਜਾਂਦਾ ਹੈ। ਚੌਥਾ, ਔਰਤਾਂ ਸੁਰੱਖਿਅਤ ਨਹੀਂ ਹਨ ਤੇ ਨਿਰਾਦਰ ਕੀਤਾ ਜਾਂਦਾ ਹੈ ਔਰਤਾਂ ਦਾ। ਛੇਵਾਂ ਸੌਰੀ ਪੰਜਵਾਂ, ਲੋਕਾਂ ਨੇ ਰਾਜੇ ਨੂੰ ਰਾਜਾ ਮੰਨ ਲਿਆ ਕਿਉਂਕਿ ਕੋਈ ਵੀ ਸਿਸਟਮ ਦੇ ਖਿਲਾਫ ਜਾਣ ਦੀ ਜ਼ਿੰਮੇਵਾਰੀ ਨਹੀਂ ਲੈਣਾ ਚਾਹੁੰਦਾ। ਅੰਤ ਨੂੰ ਹੀਰੋ ਸਭ ਨੂੰ ਉਮੀਦ ਦਿੰਦਾ ਹੈ ਤੇ ਸਾਰੇ ਉਸ ਪਿੱਛੇ ਖਲੋ ਜਾਂਦੇ ਹਨ। ਜੇ ਇਹ ਇਹਨਾਂ ਨੁਕਤਿਆਂ ਨੂੰ ਅੱਜ ਦੇ ਸੰਦਰਭ ਵਿੱਚ ਭਾਰਤੀ ਸਿਆਸੀ ਸਿਸਟਮ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਬਹੁਤ ਕੁਝ ਰਲਦਾ ਮਿਲਦਾ ਨਜ਼ਰ ਆਉਂਦਾ ਹੈ। ਫਿਰ ਬਦਲਿਆ ਕੀ ਹੈ ਇਸ ਸਮੇਂ ਦੌਰਾਨ? ਕੁਝ ਵੀ ਨਹੀਂ ਬਦਲਿਆ, ਸਿਰਫ ਸਮਾਂ ਬਦਲਿਆ। ਕੀ ਅਸੀਂ ਅੱਜ ਵੀ ਇੰਡਸ ਅਤੇ ਹਰਪਨ ਸਿਵਲਾਈਜੇਸ਼ਨ ਵਿੱਚ ਰਹਿ ਰਹੇ ਹਾਂ? ਸਿਆਸੀ ਸਿਸਟਮ ਨੂੰ ਦੇਖਦਿਆਂ ਸਿੱਖੀ ਨੇ ਇਹਨਾਂ ਪ੍ਰਥਾਵਾਂ ਦਾ ਅੰਤ ਸਦੀਆਂ ਪਹਿਲਾਂ ਕਰ ਦਿੱਤਾ ਸੀ।
ਫਿਰ ਐਦਾਂ ਦਾ ਲਾਲਚੀ ਅਤੇ ਹੈਵਾਨੀਅਤ ਨਾਲ ਭਰਿਆ ਰਾਜਾ ਬਾਗੀ ਸੋਚ ਦੇ ਮਾਲਕਾਂ ਨੂੰ ਕਿਵੇਂ ਬਰਦਾਸ਼ਤ ਕਰੇਗਾ? ਜਿਹੜੇ ਸਿੱਖ ਭਾਰਤੀ ਹੋਣ ਤੇ ਮਾਣ ਮਹਿਸੂਸ ਕਰਦੇ ਨੇ ਅਤੇ ਭਾਰਤ ਵਿੱਚ ਸੁਰੱਖਿਅਤ ਮਹਿਸੂਸ ਕਰਦੇ ਹਨ, ਉਹਨਾਂ ਨੂੰ ਇਸ ਲਾਈਨ ਤੇ ਸੋਚਣ ਦੀ ਲੋੜ ਹੈ। ਡਾਕਟਰ ਸਿੰਘ ਜੀ, ਸਾਨੂੰ ਪਤਾ ਹੈ ਕਿ ਭਾਰਤੀ ਸਿਆਸੀ ਸਿਸਟਮ ਦੀ ਕੋਈ ਵੀ ਪਾਰਟੀ ਸਮੇਤ ਆਮ ਆਦਮੀ ਪਾਰਟੀ ਦੇ punjab ਵਿੱਚ ਸਿੱਖ ਸਿਧਾਂਤਾਂ ਨੂੰ ਲਾਗੂ ਨਹੀਂ ਹੋਣ ਦੇਵੇਗੀ। ਸਿੱਖ ਸਿਧਾਂਤਾਂ ਦਾ ਮਤਲਬ ਸਾਰਿਆਂ ਨੂੰ ਬਰਾਬਰ ਸਮਝਣਾ ਤੇ ਅੰਤਰਰਾਸ਼ਟਰੀ ਪੱਧਰ ਦੇ ਮਨੁੱਖੀ ਅਧਿਕਾਰ ਕਾਨੂੰਨ ਲਾਗੂ ਕਰਨੇ। ਇਸ ਸਾਰੇ ਸੰਦਰਭ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ punjab ਵਾਸੀਆਂ ਤੇ ਸਿੱਖ ਕੌਮ ਨੂੰ ਕੀ ਸੇਧ ਦੇਣ ਦੀ ਲੋੜ ਹੈ? ਭਾਵੇਂ ਉਹਨਾਂ ਦਾ ਉਦੇਸ਼ punjab ਨੂੰ ਭਾਰਤ ਕੋਲੋਂ ਆਜ਼ਾਦ ਕਰਵਾਉਣਾ ਹੈ, ਪਰ ਦੋਹਾਂ ਹਾਲਾਤਾਂ ਵਿੱਚ ਉਹਨਾਂ ਨੂੰ ਆਮ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਤਾਂ ਕੱਢਣਾ ਹੀ ਪੈਣਾ ਹੈ। ਜੇ ਇਹ ਲੋਕਾਂ ਨੂੰ ਨਾਲ ਜੋੜਦੇ ਹਨ ਤਾਂ ਹੀ ਇਹ punjab ਵਿੱਚ ਮੋਹਬਤ ਬਹੁਮਤ ਵਿੱਚ ਆ ਸਕਦੇ ਹਨ। ਇਸ ਤਰ੍ਹਾਂ ਇਹ ਆਪਣੇ ਨਿਸ਼ਾਨੇ ਦੇ ਹੋਰ ਨੇੜੇ ਆ ਜਾਣਗੇ। ਘੱਟ ਲਿਖਣ ਦੀ ਕੋਸ਼ਿਸ਼ ਕੀਤੀ ਸੀ, ਪਰ ਫਿਰ ਵੀ ਲਿਖਤ ਲੰਬੀ ਹੋ ਗਈ। ਗੁਰਫਤਿਹ ਜੀ। ਜੀ ਡਾਕਟਰ ਸਾਹਿਬ।
ਵੀਰ ਕਮਲਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਨਿਊ ਜਰਸੀ ਤੋਂ ਲਿਖਿਆ।
ਜੀ।
ਉਹਨਾਂ ਨੇ ਉਹਨਾਂ ਦੀ ਲਿਖਤ ਬਾਪੂ ਸੂਰਤ ਸਿੰਘ ਜੀ ਸੰਬੰਧੀ ਜਿਹੜੀ ਅਸੀਂ ਡਿਸਕਸ ਕੀਤੀ ਸੀ, ਉਸ ਲਈ ਧੰਨਵਾਦ ਕੀਤਾ। ਮੈਂ ਸਮਝਦਾ ਸਗੋਂ ਇਹ ਇਹਨਾਂ ਦਾ ਧੰਨਵਾਦ ਹੈ, ਕਿਉਂਕਿ ਬਹੁਤ ਵਾਰ ਇੰਨੇ ਕੁ ਇਸ਼ੂ ਹੁੰਦੇ ਨੇ ਕਿ ਕੋਈ ਚੀਜ਼ ਜਿਹੜੀ ਚੱਲ ਰਹੀ ਹੈ ਔਰ ਅਹਿਮ ਹੈ, ਉਹ ਸਾਥੋਂ ਮਿਸ ਹੁੰਦੀ ਹੈ। ਸੋ ਰਾਦਰ ਇਹਨਾਂ ਨੇ ਸਾਡਾ ਧਿਆਨ ਇਸ ਇਸ਼ੂ ਵੱਲ ਦਿਵਾਇਆ।
ਜੀ।
ਉਹਨਾਂ ਨੂੰ ਟੀ ਵੀ ਚੁਰਾਸੀ ਜਿਹੜਾ ਪਸੰਦ ਹੈ, ਸ਼ੋਅ ਦੇਖਦੇ ਨੇ ਔਰ ਨਾਲ ਜੁੜੇ ਹੋਏ ਨੇ। ਉਹਨਾਂ ਨੇ ਸਾਡੇ ਪ੍ਰਤੀ ਵੀ ਸਿਫਤ ਦੇ ਸ਼ਬਦ ਕਹੇ ਨੇ। ਮੈਂ ਸਮਝਦਾ ਵੀ ਅਸੀਂ ਤਾਂ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਗੁਰ ਸੰਗ ਕੀਰੇ ਹਮ ਥਾਪੇ। ਵਡਿਆਈ ਸਤਿਗੁਰੂ ਦੀ ਹੈ, ਅਸੀਂ ਗੁਨਾਹਗਾਰ ਹਾਂ ਔਰ ਤੁਹਾਡੇ ਆਮ ਵਾਂਗ ਹੀ ਸਾਡਾ ਵੀ we have our fair share of sins, ਪਰ ਸਾਡੀ ਕੋਸ਼ਿਸ਼ ਜ਼ਰੂਰ ਹੁੰਦੀ ਹੈ ਕਿ ਜਿਸ ਝੰਡੇ ਨੂੰ ਅਸੀਂ ਚੁੱਕਿਆ, ਸਤਿਗੁਰੂ ਰਹਿਮਤ ਕਰਨ, ਕਦਮ ਸਾਬਤ ਰੱਖਣ, ਅਸੀਂ ਇਮਾਨਦਾਰੀ ਨਾਲ ਇਸ ਕਾਜ਼ ਨੂੰ ਸਮਰਪਿਤ ਹੋ ਕੇ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਫਿਰ ਵੀ ਗਲਤੀਆਂ ਹੁੰਦੀਆਂ ਨੇ। ਉਹਨਾਂ ਨੇ ਮੋਹਨਜੋਦਾੜੋ, ਹਾਲਾਂ ਪੂਰਾ ਸ਼ਬਦ ਮੋਹਨਜੋਦਾੜੋ ਬਣਦਾ ਹੈ, ਫਿਲਮ ਤਾਂ ਮੈਂ ਨਹੀਂ ਦੇਖੀ, ਉਹਦੇ ਮੈਂ ਰਿਵਿਊ ਜ਼ਰੂਰ ਇੱਕ ਦੋ ਥਾਂ ਤੇ ਕਿਤੇ ਦੇਖੇ ਨੇ ਔਰ ਉਹਦੇ 'ਚ ਜਿਹੜਾ ਉਹਨਾਂ ਦਾ ਸਕ੍ਰਿਪਟ ਰਾਈਟਰ ਸਕ੍ਰਿਪਟ ਰਾਈਟਰ ਜਾਂ ਪ੍ਰੋਡਿਊਸਰ ਡਾਇਰੈਕਟਰ ਕਿਸੇ ਦਾ ਕਮੈਂਟ ਸੀ, ਉਹਨੇ ਕਿਹਾ ਜੀ ਕਿ it has nothing to do with the history of Mohenjodaro ਜਾਂ ਇੰਡਸ ਵੈਲੀ ਸਿਵਲਾਈਜੇਸ਼ਨ ਜਾਂ ਜਿਹਨੂੰ ਹੜੱਪਨ ਸਿਵਲਾਈਜੇਸ਼ਨ ਵੀ ਕਹਿੰਦੇ ਸੀ, ਕਿਉਂਕਿ ਇਹ ਸਾਰੇ ਮੁੱਦੇ ਇਸ ਕਿਸਮ ਦੇ ਹੁੰਦੇ ਨੇ ਜਿਨ੍ਹਾਂ ਬਾਰੇ ਬਹੁਤ ਸਾਰੀਆਂ ਚੀਜ਼ਾਂ ਤਾਂ ਜਿਹੜਾ ਜਦੋਂ ਖੁਦਾਈ ਹੁੰਦੀ ਹੈ, ਆਰਕੀਓਲੋਜੀ ਜਿਹੜਾ ਮਹਿਕਮਾ ਹੈ, ਅੰਗਰੇਜ਼ਾਂ ਦੇ ਜ਼ਮਾਨੇ 'ਚ ਹੀ ਬਹੁਤ ਕੁਝ ਸਾਹਮਣੇ ਆਇਆ।
ਜੀ। ਜੀ।
ਹਾਲਾਂਕਿ ਇੱਕ ਸੱਜਣ ਜਿਹੜੇ ਮੈਨੂੰ ਪੁੱਛਣ ਲੱਗੇ, ਜਦੋਂ ਤੁਸੀਂ ਅਜੰਤਾ ਐਲੋਰਾ ਦੀਆਂ ਇਹਨਾਂ ਦੀਆਂ ਜਿਹੜੀਆਂ ਗੁਫਾਵਾਂ ਨੇ ਔਰ ਉਹਦੇ ਉਹ ਖਜੁਰਾਹੋ ਦੇ ਮੰਦਰ, ਹੁਣ ਜਿਹੜੇ ਖਜੁਰਾਹੋ ਦੇ ਮੰਦਰ ਨੇ ਉੱਥੇ ਜਾ ਕੇ ਅੱਜ ਵੀ ਜਿਹੜੇ ਅਮਰੀਕਨ ਜਾਂ ਵੈਸਟਰਨ ਬੜੇ ਲਿਬਰਲ ਜਿਹੜੇ ਨੇ ਲੋਕ ਨੇ, ਉਹ ਵੀ ਹੈਰਾਨ ਹੁੰਦੇ ਨੇ ਵੀ ਇੱਥੇ ਕਿਸ ਕਿਸਮ ਦਾ ਕਲਚਰ ਸੀ, ਉਹਦੇ 'ਚ ਜਿਹੜੇ ਨੇ ਨੰਗੀਆਂ ਮੂਰ ਜਿਹੜੇ ਬੁੱਤ ਬਣੇ ਹੋਏ ਨੇ ਔਰ ਕਿਸ ਕਿਸਮ ਦੇ ਉਹਨਾਂ ਦੇ ਪੋਜ਼ ਨੇ, ਕੀ ਨੇ।
ਜੀ।
ਤੇ ਮੈਨੂੰ ਇੱਕ ਸੱਜਣ ਕਹਿਣ ਲੱਗੇ, ਇੱਕ ਵਾਰੀ ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਊਂ ਤਾਂ ਕਹਿੰਦੇ ਨੇ ਜੀ ਬੜੇ ਜ਼ੁਲਮ ਕੀਤੇ ਮੁਗਲਾਂ ਨੇ, ਦੂਜਿਆਂ ਨੇ, ਵੀ ਇਹ ਕਿੱਥੇ ਰਹੇ, ਇੱਦਾਂ ਦੇ ਉਹਨਾਂ ਨੇ ਰਹਿਣ ਕਿਵੇਂ ਦਿੱਤੇ? ਔਰ ਅੱਜ ਸਭ ਤੋਂ ਵੱਡੀ ਅਟਰੈਕਸ਼ਨ ਹੈ ਕਿ ਜਾ ਕੇ ਉੱਥੇ ਉਹ ਦੇਖਦੇ ਨੇ ਕਿ ਵੀ ਇਹ ਕੀ ਆ, ਔਰ ਉਹ ਐਡਮਾਇਰ ਕਰਦੇ ਨੇ ਜਿਹੜੇ ਕੁਝ ਆਰਟਿਸਟ ਨੇ ਕਿ ਵੀ ਕਿਆ ਸਕਲਪਟਰ ਔਰ ਕੀ ਦੂਜਾ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਭਾਰਤ ਦੇ ਵਿੱਚ ਜਦੋਂ ਵਾਮ ਪੰਥ ਜਿਹੜਾ ਸੀ, ਜਿਸ ਨੂੰ ਗੁਰੂ ਸਾਹਿਬ ਨੇ ਸਾਕਤ ਕਈ ਥਾਂ ਤੇ ਰੈਫਰ ਕੀਤਾ ਵਾਮ ਮਾਰਗ, ਜਿਹਦੇ 'ਚ ਔਰਤ, ਸ਼ਰਾਬ ਇਹ ਹਿੱਸਾ ਸੀ ਉਹ ਸਾਰੇ ਕਲਚਰ ਦਾ, ਜਿਹੜੇ ਕਿ ਬਿਲਕੁਲ ਡੀਜਨਰੇਟ ਸੀ, ਲੇਕਿਨ ਉਹਨੂੰ ਅੱਜ ਆਰਟ ਬਣਾ ਕੇ ਵੀ ਪੇਸ਼ ਕੀਤਾ ਜਾਂਦਾ। ਪਰ ਇਹ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇਹ ਜਦੋਂ ਤੁਸੀਂ ਰਿਸਰਚ ਕਰਨਾ ਹੈ ਵੀ ਇਹ ਉਸ ਜ਼ਮਾਨੇ 'ਚ ਹੈ ਹੈ ਕਈ ਸਦੀਆਂ ਪਹਿਲਾਂ ਦਿਆਂ ਨੇ, ਪਰ ਇਹ ਜਦੋਂ ਵੀਹਵੀਂ ਸਦੀ ਦੇ ਵਿੱਚ, ਉੱਨੀਵੀਂ ਸਦੀ ਐਂਡ ਜਾਂ ਵੀਹਵੀਂ ਸਦੀ 'ਚ ਅੰਗਰੇਜ਼ਾਂ ਨੇ ਖੁਦਾਈ ਵਗੈਰਾ ਆਰਕੀਓਲੋਜੀ ਸ਼ੁਰੂ ਹੋਈ ਤਾਂ ਉਦੋਂ ਨਿਕਲੇ, ਅਦਰਵਾਈਜ਼ ਇਹ ਰਹਿਣ ਨਹੀਂ ਸੀ ਦੇਣਾ ਇਸ ਕਿਸਮ ਦਾ, ਤਾਂ ਉਹੀ ਸਮੇਟ ਦੇਣਾ ਸੀ।
ਜੀ
ਸੋ ਕੁੱਲ ਮਿਲਾ ਕੇ ਹੁਣ ਵੀ ਇਹ ਮੋਹਨਜੋਦਾੜੋ ਹੋਏ ਜਾਂ ਇੱਧਰ ਸਾਡੇ ਰੋਪੜ ਫਿਲੌਰ ਦੇ ਨੇੜੇ ਵੀ ਇੱਕ ਥਾਂ ਹੈ ਜਿੱਥੋਂ ਮਿਲਦਾ ਲਰਕਾਨਾ, ਜਿਹੜਾ ਸਿੰਧ ਦੇ ਵਿੱਚ, ਪਾਕਿਸਤਾਨ ਦੇ ਵਿੱਚ ਹੜੱਪਾ ਦੀ ਗੱਲ ਹੈ। ਸੋ ਕੁੱਲ ਮਿਲਾ ਕੇ ਇਹ ਉਹ ਸਭਿਅਤਾ ਹੈ ਜਿਹੜੀ ਚਾਰ ਹਜ਼ਾਰ ਸਾਲ ਪਹਿਲਾਂ ਉੱਥੇ ਲੋਕ ਵਸਦੇ ਸੀ, ਔਰ ਇੱਕ ਥਿਊਰੀ ਹੈ ਵੀ ਐਰੀਅਨਸ ਦੇ ਆਉਣ ਤੋਂ ਪਹਿਲਾਂ ਸੀ। ਸੋ ਬਹੁਤ ਕੁਝ ਐਸਾ ਜਿਹੜਾ ਪ੍ਰੋਜੈਕਟ ਕੀਤਾ ਜਾਂਦਾ। ਸੋ ਪਹਿਲਾਂ ਤਾਂ ਇਸ ਫਿਲਮ ਦੀ ਗੱਲ ਕਰੀਏ, ਸੋ ਇਸ ਦਾ ਉਸ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਵਿਕਾਸ ਜਾਂ ਉੱਥੇ ਕੀ ਸਿਸਟਮ ਸੀ, ਹਾਲਾਂ ਬਹੁਤ ਸਾਰੀਆਂ ਤਾਰੀਫਾਂ ਹੁੰਦੀਆਂ ਨੇ ਉਸ ਸਭਿਅਤਾ ਦੀਆਂ ਕਿ ਵੀ ਉੱਥੇ ਕਿਵੇਂ ਚੌੜੀਆਂ ਸੜਕਾਂ, ਲੋਕਾਂ ਦੇ ਘਰ ਇੱਕ ਦੂਜੇ ਨਾਲ ਜੁੜੇ ਹੋਏ, ਈਵਨ ਅੱਜ ਸਵਿਮਿੰਗ ਪੂਲ ਦਾ ਜਾਂ ਦੂਜਾ ਕਨਸੈਪਟ ਹੈ, ਉਹਨਾਂ ਜ਼ਮਾਨਿਆਂ ਦੇ ਵਿੱਚ ਉੱਥੇ ਜਿਹੜਾ ਇਸ ਕਿਸਮ ਦੀਆਂ ਸਹੂਲਤਾਂ ਔਰ ਇੱਕ ਬੜਾ ਅੱਛੀ ਸਭਿਅਤਾ ਚਾਰ ਹਜ਼ਾਰ ਸਾਲ ਪਹਿਲਾਂ ਦੁਨੀਆ ਦੀਆਂ ਮਾਇਨ ਸਿਵਲਾਈਜੇਸ਼ਨ ਜਾਂ ਚਾਈਨੀਜ਼ ਸਿਵਲਾਈਜੇਸ਼ਨ ਜਾਂ ਮੈਸੋਪੋਟਾਮੀਆ ਦੀ ਸਭਿਅਤਾ ਇੰਡਸ ਵੈਲੀ ਉਸ ਖਿੱਤੇ 'ਚ ਔਰ ਬਹੁਤ ਸਾਰੀ ਸਾਡੇ punjab 'ਚ ਹੀ ਸੀ, ਦੋਨੋਂ ਪੰਜਾਬਾਂ 'ਚ, ਜਿਹਨੂੰ ਅੱਜ ਪਾਰਕਰ ਜਿਹੜਾ ਉਹ ਹੈਲ ਕਹਿ ਰਿਹਾ।
ਜੀ ਜੀ।
ਸੋ ਇੱਥੇ ਸਭ ਤੋਂ ਪਹਿਲਾਂ ਉਹ ਕ੍ਰੇਡਲ ਹੈ ਉਸ ਸਿਵਲਾਈਜੇਸ਼ਨ ਦਾ, ਜਿਹਨੂੰ ਪ੍ਰੋਫੈਸਰ ਪੂਰਨ ਸਿੰਘ ਨੇ ਇੱਕ ਲਿਖਤ 'ਚ ਕਿਹਾ ਸੀ ਕਿ ਪੰਜਾ ਸਾਹਿਬ ਤੋਂ ਲੈ ਕੇ ਜਿਹੜੀ ਸਾਰੀ ਧਰਤੀ ਹੈ ਜਿੱਥੇ ਸਿਵਲਾਈਜੇਸ਼ਨਸ ਦਾ ਮੇਲ ਹੋਇਆ, ਜਿੱਥੋਂ ਓਰੀਜਨਲ ਜਿਹੜੀਆਂ ਨੇ ਸਭਿਅਤਾ ਦੀਆਂ ਚੀਜ਼ਾਂ ਨਿਕਲੀਆਂ। ਉਦੋਂ ਜੇ ਬ੍ਰਾਹਮਣਵਾਦ ਨਹੀਂ ਸੀ ਆਏ, ਵੇਦ ਨਹੀਂ ਸੀ ਆਏ, ਇਹਨਾਂ ਦੇ ਐਰੀਅਨਸ ਨੇ ਆ ਕੇ ਤਬਾਹੀ ਨਹੀਂ ਸੀ ਮਚਾਈ। ਸੋ ਕਹਾਣੀ ਉਹਨਾਂ ਨੇ ਇਸ ਤਰੀਕੇ ਨਾਲ ਬਣਾਈ।
ਜੀ
ਸੋ ਜਿਹੜਾ ਪਾਰਟ ਵੀਰ ਕਮਲਜੀਤ ਸਿੰਘ ਦੇਣਾ ਚਾਹੁੰਦੇ ਨੇ ਉਸ ਫਿਲਮ ਤੇ ਬੇਸਡ ਕਿ ਵੀ ਕਲਾਸਿਸ ਸੀ, ਉੱਚਾ ਨੀਵੀਆਂ, ਔਰਤਾਂ ਦੇ ਨਾਲ ਜਿਹੜਾ ਉਹ ਵਖਰੇਵਾਂ ਹੁੰਦਾ ਸੀ ਔਰ ਹੀਰੋ ਜਿਹੜਾ ਕੋਈ ਵੀ ਹੈ ਉਸ ਦਾ ਉਹਦੇ ਤੋਂ ਹੋਪ ਸੀ। ਸੋ ਉਹਨਾਂ ਨੇ ਪੁੱਛਿਆ ਤਾਂ ਇਹੀ ਹੈ ਕਿ ਵੀ ਬਦਲਿਆ ਕੀ ਹੈ?
ਜੀ
ਅੱਜ ਵੀ ਅੱਜ ਵੀ ਉਹੀ ਉਹੀ ਪਾਰਟ ਹੈ, ਦਿੱਲੀ ਜਿਹੜੀ ਹੈ rape capital of the world ਹੈ ਔਰ ਜਿਸ ਕਿਸਮ ਦਾ ਸਾਰਾ ਪਾਰਟ। ਔਰ ਫਿਰ ਜਿਹੜਾ ਸਵਾਲ ਇਹਨਾਂ ਨੇ ਕੀਤਾ ਕਿ ਵੀ ਸਿੱਖ ਸੱਭਿਅਤਾ ਨੇ, ਔਰ ਅੱਜ ਵੀ ਇੱਕ ਵੀਰ ਦੇ ਨਾਲ ਚਰਚਾ ਹੋ ਰਹੀ ਸੀ, ਮੈਂ ਕਿਹਾ ਜੀ ਚਾਰ ਹਜ਼ਾਰ ਸਾਲ ਦੀ ਜਿਹੜੀ ਉਸ ਧਰਤੀ ਦੇ ਉੱਤੇ ਜ਼ਿਲਤ ਔਰ ਜਹਾਲਤ, ਗਿਆਨ ਨੂੰ ਖੋਹ ਲੈਣਾ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਸੁੱਟਣਾ, ਜ਼ਾਤ ਪਾਤ 'ਚ ਵੰਡਣਾ, ਔਰਤ ਨਾਲ ਬਦਸਲੂਕੀ, ਕਿ ਦਸ ਜਾਮਿਆਂ 'ਚ ਲਗਭਗ ਦੋ ਸੌ ਤੀਹ ਸਾਲ ਗੁਰੂ ਸਾਹਿਬਾਨ ਨੇ ਉੱਥੇ ਉਸ ਸੱਭਿਅਤਾ ਨੂੰ ਘੜਿਆ, ਉਸ ਸੱਭਿਅਤਾ ਦੇ ਅਲੰਬਰਦਾਰ ਮਨੁੱਖ ਨੂੰ ਘੜਿਆ, ਜਿਹਦਾ ਜਿਹਨੂੰ ਸਿੱਖ ਕਿਹਾ, ਜਿਹੜਾ ਸੀਕਰ ਆਫਟਰ ਦਾ ਟਰੂਥ ਸੀ, ਜਿਸ ਨੂੰ ਖਲੋਣਾ ਸਿਖਾ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੇ ਉਸ ਨੂੰ ਖੜਾ ਕੀਤਾ, ਜ਼ਾਤ ਪਾਤ ਤੋੜੀ, ਸੰਗਤ ਪੰਗਤ, ਵਿੱਦਿਆ, ਇਕੱਠਾ ਸਰੋਵਰ ਦਾ ਕਨਸੈਪਟ, ਗੁਰੂ ਗ੍ਰੰਥ ਸਾਹਿਬ, ਫੇਰ ਕਰਕੇ ਪੰਜ ਕਕਾਰੀ ਰੂਪ ਦੇ ਵਿੱਚ ਜਿਹੜਾ ਹੱਥ ਦੇ ਵਿੱਚ ਤਲਵਾਰ ਦਿੱਤੀ ਔਰ ਇਹ ਜਿਹੜਾ ਸਰਬੱਤ ਦੇ ਭਲੇ ਦਾ ਕਨਸੈਪਟ ਦੇ ਕੇ ਖੜਾ ਕੀਤਾ।
ਜੀ
ਹੁਣ ਇਸ ਮਨੁੱਖ ਨੂੰ ਜਿਹਨੇ ਫਿਰ ਸੱਚਮੁੱਚ ਹੇਠਲੀ ਉੱਤੇ ਲਿਆਂਦੀ, ਔਰ ਮੈਂ ਅੱਜ ਕੱਲ੍ਹ ਇੱਕ ਕਿਤਾਬ ਇੱਕ ਅੰਗਰੇਜ਼ ਦੀ ਲਿਖੀ ਹੋਈ ਜਿਹਨੂੰ ਮੈਂ ਇਹਨਾਂ ਦਿਨਾਂ 'ਚ ਡਿਸਕਸ ਕਰਾਂਗਾ ਕਿਸੇ ਦਿਨ, ਬਿਟਰੇਅਲ ਆਫ ਦਾ ਸਿੱਖਸ, ਜਿਹੜੀ ਉਹਨੇ ਉੱਨੀ ਸੌ ਛਿਆਲੀ 'ਚ ਲਿਖੀ। ਉਹਨੇ ਆਪਣੇ ਅੰਗਰੇਜ਼ਾਂ ਨੂੰ, ਕਿਉਂਕਿ ਕੈਬਨਿਟ ਮਿਸ਼ਨ ਪਲਾਨ ਆਈ ਸੀ, ਉਹਨੇ ਉਹਨਾਂ ਨੂੰ ਚੈਲੰਜ ਕੀਤਾ ਵੀ ਤੁਸੀਂ ਕਿਸ ਕੌਮ ਨਾਲ ਕੀ ਕਰ ਰਹੇ ਹੋ।
ਜੀ
ਔਰ ਬੜਾ ਇੰਟਰਸਟਿੰਗ ਪਾਰਟ ਹੈ, ਉਹਦੇ ਕੁਝ ਐਕਸਰਪਟ ਮੈਂ ਪਹਿਲਾਂ ਪੜ੍ਹੇ ਸੀ, ਹੁਣ ਇਨ ਟੋਟੋ ਮੈਂ ਉਸ ਕਿਤਾਬ ਨੂੰ ਪੜ੍ਹ ਰਿਹਾ। ਸੋ ਕੁੱਲ ਮਿਲਾ ਕੇ ਇਹ ਸਭਿਅਤਾ ਸੀ ਜਿਹੜੀ ਖੜੀ ਕੀਤੀ, ਜਿਹਨੂੰ ਢਾਣ ਦੇ ਲਈ, ਔਰ ਜਿਵੇਂ ਇਹਨਾਂ ਦਾ ਕਨਕਲੂਜਨ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਵਾਲੇ ਨਾਲ ਸੀ ਵੀ ਉਹਨਾਂ ਨੂੰ ਕੀ ਕਰਨਾ ਚਾਹੀਦਾ ਤਾਂ ਕਿ ਲੋਕਾਂ ਦੀਆਂ ਸਮੱਸਿਆਵਾਂ ਦੇ ਨਾਲ ਵੀ ਉਹ ਡੇ ਟੂ ਡੇ ਲੈਣ ਔਰ ਅਲਟੀਮੇਟਲੀ ਆਪਣੇ ਲਿਬਰੇਸ਼ਨ, ਆਜ਼ਾਦੀ ਦੇ ਗੋਲ ਵੱਲ ਆਉਣ।
ਜੀ
ਸੋ ਜ਼ਾਹਰ ਹੈ ਕਿ ਵੀ ਆਮ ਆਦਮੀ ਪਾਰਟੀ ਹੋਏ, ਕਾਂਗਰਸ ਹੋਏ, ਬੀਜੇਪੀ ਹੋਏ, ਇਹਨਾਂ ਦੇ ਆਪਣੇ ਆਪਣੇ ਏਜੰਡੇ ਨੇ। ਸੋ ਅਸੀਂ ਸਮਝਦੇ ਹਾਂ ਕਿ ਵੀ ਜਿਵੇਂ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੇ ਐਲਾਨ ਕੀਤਾ ਹੈ ਕੱਲ੍ਹ ਕਿ ਉਹ ਇੱਕ ਨਵੀਂ ਪਾਰਟੀ ਫਲੋਟ ਕਰਨਗੇ, ਜਿਹਦਾ ਉਹ ਜਿਹਦਾ ਉਹਨਾਂ ਨੇ ਇਹ ਕਿਹਾ ਕਿ ਵੀ of the Punjabis for the Punjabis.
ਜੀ
ਔਰ ਅੱਜ ਸਾਡੇ ਸਾਢੇ ਨੌ ਵਜੇ ਵਾਲੇ ਜਿਹੜਾ ਸੈਕਸ਼ਨ ਹੈ ਇੰਟਰਵਿਊਜ਼ ਦਾ, ਉਹਦੇ ਚ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਇੰਟਰਵਿਊ ਹੈ, ਆਪਣਾ ਦੱਸਣਗੇ ਵੀ ਕੀ ਕਰਨਾ ਚਾਹੁੰਦੇ ਨੇ। ਪਰ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਭਾਵੇਂ ਉਹਨਾਂ ਦਾ ਇੱਕ ਆਪਣਾ ਪਰਸਪੈਕਟਿਵ ਹੈ ਲੈਫਟਿਸਟ ਹੋਣ ਦੇ ਨਾਤੇ, ਪਰ ਘੱਟੋ ਘੱਟ ਇਸ ਸਾਰੇ ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤਾਂ ਖੁੱਲ੍ਹ ਕੇ khalistan ਦੀ ਗੱਲ ਨਾਲ ਹੈ, ਘੱਟੋ ਘੱਟ ਪੰਜਾਬੀਅਤ ਦੀ ਗੱਲ।
ਜੀ
ਔਰ ਇਹ ਚੈਲੰਜ ਤਾਂ ਕਿਸੇ ਨੇ ਕੀਤਾ ਹੈ ਕੇਜਰੀਵਾਲ ਦੀ ਪਾਰਟੀ ਨੂੰ, ਕਾਂਗਰਸ, ਬੀਜੇਪੀ ਨੂੰ, ਕਿ ਤੁਸੀਂ ਦਿੱਲੀ ਸੈਂਟਰਿਕ ਹੋ, ਤੁਸੀਂ ਜੇ ਪੰਜਾਬ ਦੀਆਂ ਸਮੱਸਿਆਵਾਂ, ਪਾਣੀ, ਇਲਾਕੇ, ਲੋਕਾਂ ਦੀ ਸਭਿਅਤਾ, ਸਿੱਖ ਕੌਮ ਦਾ ਦੀ ਅਡਰੀ ਹੋਂਦ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੋਲ ਇਹ ਏਜੰਡੇ ਨੇ ਕਿ ਲੋਕਾਂ ਦੇ ਵਿੱਚ ਜਾ ਕੇ, ਔਰ ਬਿਲਕੁਲ ਠੀਕ ਕਿਹਾ ਵੀਰ ਕਮਲਜੀਤ ਸਿੰਘ ਜੀ ਨੇ ਕਿ ਅਲਟੀਮੇਟਲੀ ਜੇ ਤੁਸੀਂ ਲੋਕਾਂ ਦੇ ਨਾਲ ਜੁੜਨਾ ਹੈ, ਤੁਹਾਨੂੰ ਲੌਂਗ ਟਰਮ ਵੀ ਤੁਹਾਡਾ ਗੋਲ ਹੈ ਔਰ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਨੂੰ ਜਿਹੜਾ ਹੈ ਉਹ ਟੇਕ ਓਵਰ ਕਰਨਾ ਪਏਗਾ।
ਜੀ
ਔਰ ਇਸ ਵਿਸ਼ੇ ਤੇ ਫਿਰ ਵੀ ਅਸੀਂ ਡਿਟੇਲ 'ਚ ਕਦੇ ਗੱਲ ਕਰਾਂਗੇ। ਹੁਣ ਤੁਸੀਂ ਸਿਗਨਲ ਦਿੱਤਾ, ਸੋ ਇਸ ਨੂੰ ਮੈਂ ਇੱਥੇ ਕਲੋਜ਼ ਕਰਦਾ।
ਜੀ, ਬ੍ਰੇਕ ਦਾ ਟਾਈਮ ਹੋ ਗਿਆ ਜੀ ਡਾਕਟਰ ਸਾਹਿਬ। ਜੀ ਜੀ ਡਾਕਟਰ ਸਾਹਿਬ, ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।